ਵਿਆਹੁਤਾ ਮਹਿਲਾ ਦੀ ਸੱਕੀ ਹਾਲਾਤਾਂ 'ਚ ਮੌਤ, ਸਹੁਰਿਆਂ ਨੇ ਬਿਨਾਂ ਮਾਪਿਆਂ ਦੇ ਕਰ ਦਿੱਤਾ ਲੜਕੀ ਦਾ ਸੰਸਕਾਰ, ਸਹੁਰੇ ਪਰਿਵਾਰ ਤੇ ਲੱਗੇ ਕ*ਤਲ ਦੇ ਦੋਸ਼। ਸਦਰ ਪੁਲਿਸ ਦੇ ਅਧੀਨ ਪੈਂਦੇ ਪਿੰਡ ਤਨੇਠਾ ਦੇ ਵਿੱਚ ਇੱਕ 20 ਸਾਲਾ ਵਿਆਹੁਤਾ ਦੀ ਸੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ ਦਾ ਮਾਮਲਾ ਲਗਾਤਾਰ ਗੰਭੀਰ ਹੁੰਦਾ ਜਾ ਰਿਹਾ ਹੈ। ਮ੍ਰਿਤਕਾ ਦੇ ਮਾਤਾ-ਪਿਤਾ ਨੂੰ ਬਿਨਾਂ ਸੂਚਿਤ ਕੀਤੇ ਹੀ ਰਾਤ ਦੇ ਸਮੇਂ ਹਰਿਆਣਾ ਦੀ ਸਰਹੱਦ ਨਾਲ ਲੱਗਦੇ ਪਿੰਡ ਗੜੀ ਸਾਹਿਬ ਦੇ ਵਿੱਚ ਅੰਤਿਮ ਸੰਸਕਾਰ ਕਰ ਦਿੱਤੇ ਜਾਣ ਕਾਰਨ ਪਿੰਡ ਵਾਸੀਆਂ ਵੱਲੋਂ ਇਸ ਮਾਮਲੇ ਨੂੰ ਕਤਲ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਜਦਕਿ ਸਹੁਰਾ ਪਰਿਵਾਰ ਇਸ ਨੂੰ ਫਾਹਾ ਲੈ ਕੇ ਕੀਤੀ ਗਈ ਖੁਦਕੁਸ਼ੀ ਦਾ ਕਰਾਰ ਦੇ ਰਿਹਾ ਹੈ। ਪਿੰਡ ਵਾਸੀਆਂ ਬਬਲੀ, ਹਰਪ੍ਰੀਤ, ਗੁਰਮੀਤ ਮੈਂਬਰ ਅਤੇ ਮੌਜੂਦਾ ਸਰਪੰਚ ਰਾਜ ਸਿੰਘ ਵੱਲੋਂ ਦੋਸ਼ ਲਗਾਉਂਦਿਆਂ ਦੱਸਿਆ ਗਿਆ ਕਿ 3 ਮਹੀਨੇ ਦੀ ਗਰਭਵਤੀ ਤਨੂ 5 ਫਰਵਰੀ ਨੂੰ ਦੁਪਹਿਰ ਸਮੇਂ ਘਰੇਲੂ ਝਗੜੇ ਤੋਂ ਬਾਅਦ ਗੁੱਸੇ ਦੇ ਵਿੱਚ ਘਰੋਂ ਜਾ ਰਹੀ ਸੀ, ਜਿਸ ਨੂੰ ਬਸਤੀ ਦੀਆਂ ਔਰਤਾਂ ਨੇ ਸਮਝਾ ਕੇ ਵਾਪਸ ਘਰ ਛੱਡ ਦਿੱਤਾ, ਪਰ ਸ਼ਾਮ ਵੇਲੇ ਹੀ ਉਸ ਦੀ ਮੌਤ ਦੀ ਖਬਰ ਮਿਲੀ ਅਤੇ ਰਾਤ ਦੇ ਹਨੇਰੇ ਦੇ ਵਿੱਚ ਹੀ ਹਰਿਆਣਾ ਦੇ ਪਿੰਡ ਗੜੀ ਸਾਹਿਬ ਵਿਖੇ ਬਿਨਾਂ ਮਾਤਾ-ਪਿਤਾ ਨੂੰ ਸੂਚਨਾ ਦਿੱਤੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਮਾਮਲੇ ਦੇ ਵਿੱਚ ਸ਼ੱਕ ਹੋਣ ਤੇ ਪਿੰਡ ਵਾਸੀਆਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪਿੰਡ ਵਾਸੀਆਂ ਦਾ ਦੋਸ਼ ਹੈ ਕਿ ਸਰਪੰਚ ਗੁਰਦੀਪ ਸਿੰਘ ਵੱਲੋਂ ਬਿਨਾਂ ਕਿਸੇ ਨੂੰ ਦੱਸੇ ਤਨੂ ਦਾ ਸੰਸਕਾਰ ਕਰਵਾਇਆ ਗਿਆ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅੱਧੀ ਲਾਸ਼ ਦਾ ਸੰਸਕਾਰ ਕੀਤਾ ਗਿਆ, ਜਦਕਿ ਪੁਲਿਸ ਵੱਲੋਂ ਦੱਸਿਆ ਜਾ ਰਿਹਾ ਕਿ ਲਾਸ਼ ਸੰਬੰਧੀ ਕੋਈ ਠੋਸ ਸਬੂਤ ਹਾਲੇ ਤੱਕ ਨਹੀਂ ਮਿਲਿਆ। ਪੁਲਿਸ ਨੇ ਪੁੱਛਗਿੱਛ ਲਈ ਮ੍ਰਿਤਕਾ ਦੇ ਸਹੁਰਾ ਪਰਿਵਾਰ ਦੇ 3 ਮੈਂਬਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਹੈ ਅਤੇ ਪੁਲਿਸ ਅਧਿਕਾਰੀਆਂ ਅਨੁਸਾਰ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਪੋਸਟਮਾਰਟਮ, ਬਿਆਨ ਅਤੇ ਤਕਨੀਕੀ ਸਬੂਤਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹ ਲੜਕੀ ਜਦੋਂ ਮਰੀ ਹੈ ਜੀ, ਸਾਨੂੰ ਇੱਥੇ ਅਸੀਂ ਆਰੇ ਤੇ ਰਹਿੰਦੇ ਹਾਂ 2 ਕਿੱਲੇ ਫੈਸਲੇ ਤੇ, ਸਾਨੂੰ ਕੋਈ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਵੀ ਕਿਵੇਂ ਮਰੀ ਹੈ, ਕਿਵੇਂ ਨਹੀਂ ਮਰੀ ਹੈ। ਤੇ ਜਦੋਂ ਮੈਂ ਇੱਥੇ 4 ਵਜੇ ਮੈਨੂੰ ਪਤਾ ਲੱਗਿਆ, ਮੈਂ ਉਰੇ ਆਇਆ, ਮੇਰੇ ਆਉਣ ਤੋਂ ਪਹਿਲਾਂ ਸਰਪੰਚ ਸਾਹਿਬ ਇੱਥੇ ਹੈਗੇ ਸੀ ਮੌਕੇ ਤੇ। ਜਦੋਂ ਮੈਂ ਅੰਦਰ ਗਿਆ, ਮੈਨੂੰ ਅੰਦਰ ਨਹੀਂ ਜਾਣ ਦਿੱਤਾ ਇਹਨਾਂ ਨੇ। ਜਦੋਂ ਅੰਦਰ ਨਹੀਂ ਜਾਣ ਦਿੱਤਾ, ਫਿਰ ਸਰਪੰਚ ਨੇ ਵੀਡੀਓ ਬਣਾਈ ਹੋਈ ਸੀ, ਮੈਨੂੰ ਸਰਪੰਚ ਨੇ ਵੀਡੀਓ ਦਿਖਾਈ। ਮੈਂ ਕਿਹਾ ਵੀ ਇਹਨੂੰ ਚੌਂਕੀ ਫੋਨ ਕਰ ਦੇ ਤੂੰ। ਕਹਿੰਦਾ ਮੇਰੀ ਗੱਲ ਹੋ ਗਈ ਵੀ ਤੁਸੀਂ ਸੰਸਕਾਰ ਕਰ ਦਿਓ, ਮਵੀ ਇੰਚਾਰਜ ਨੇ ਕਹਿਤਾ ਵੀ ਸੰਸਕਾਰ ਕਰ ਦਿਓ ਤੁਸੀਂ। ਤੇ ਫਿਰ ਇਹ ਇੱਥੋਂ ਚੱਕ ਕੇ ਗੜੀ ਸਾਹਿਬ ਲੈ ਗਏ ਜੀ, ਇਹ ਉੱਥੇ ਜਾ ਕੇ ਇਹਨੇ ਸੰਸਕਾਰ ਕਰਾਇਆ, ਠੀਕ ਹੈ। ਤੇ ਇਸ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ। ਜਾਂਦੇ ਹੋਏ ਪਰ ਜਦੋਂ ਲੈ ਕੇ ਗਏ ਨੇ, ਗੱਡੀ 'ਚ ਐਂ ਲੈ ਗਏ ਨੇ ਸਿੱਟ ਕੇ ਜਿਵੇਂ ਕਬੂਤਰ ਨੂੰ ਲੈ ਕੇ ਜਾਇਆ ਕਰਦੇ ਨੇ। ਕੱਪੜੇ ਜਿਹੀ ਲਿਪਟੀ ਹੋਈ ਸਾਨੂੰ ਦੇਖਿਆ, ਪਰ ਅੰਦਰ ਇਹਨਾਂ ਨੂੰ ਸਾਨੂੰ ਵੜਨ ਨਹੀਂ ਦਿੱਤਾ ਜਦੋਂ ਮੌਕੇ ਤੇ ਆਏ ਅਸੀਂ।
ਹਾਂਜੀ, ਕਹਿਣ ਨੂੰ ਲੈ ਕੇ ਜਿੱਦਣ ਕਿ ਵੀ ਇਹ ਲੜਕੀ ਆਈ ਆ ਜੀ, ਉਦਣ ਕਿ ਉਹਦੇ ਘਰ ਕੁੱਟਮਾਰ ਹੋ ਰਹੀ ਸੀ ਜੀ, ਤੇ ਕਿਸੇ ਕੁੜੀ ਗੱਲ ਹੋਰ ਗੱਲ ਕਰਦਾ ਸੀ ਇਹ ਮੁੰਡਾ ਜਿਹੜਾ ਲਿਆਇਆ ਸੀ, ਕੋਰਟ ਮੈਰਿਜ ਹੋਈ ਆ। ਤੇ ਉਸ ਤੋਂ ਬਾਅਦ ਉਹਦਾ ਪਿਓ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ, ਕਹਿੰਦਾ ਵੀ ਮੈਂ ਬਾਂਹ ਨਹੀਂ ਫੜ ਸਕਦਾ, ਵੀ ਮਾਸੀ ਮੇਰੇ ਨਾਲ ਚੱਲ, ਵੀ ਅਸੀਂ ਆਪਾਂ ਮੋੜ ਕੇ ਲਿਆਈਏ। ਮੋੜ ਕੇ ਮੈਂ ਲਿਆਈ, ਕਹਿਣ ਲੈ ਕੇ ਅੱਧੇ ਘੰਟੇ 'ਚ ਤਾਂ ਜੀ ਇਹ ਕੰਮ ਹੋ ਗਿਆ।
ਇਹ 5 ਤਰੀਕ ਦੀ ਗੱਲ ਹੈ ਜੀ।
ਹਾਂਜੀ, ਇਹ ਸੁਣਿਆ ਵੀ ਇਹਨਾਂ ਦੇ ਲੜਾਈ ਝਗੜਾ ਹੁੰਦਾ ਸੀਗਾ ਬਹੁਤ ਜ਼ਿਆਦਾ, ਤੇ ਉਹ ਵਿਚਾਰੀ ਲੜ ਕੇ ਇੱਧਰ ਨੂੰ ਸੜਕ ਤੇ ਚਲੀ ਗਈ ਤੇ ਇੱਕ ਇਹਨਾਂ ਦੀ ਗਵਾਂਢਣ ਆ ਵਿਚਾਰੀ, ਉਹ ਮੋੜ ਕੇ ਲੈ ਕੇ ਆਈ ਉਹਨੂੰ। ਜਦੋਂ ਮੋੜ ਕੇ ਲੈ ਕੇ ਆਈ, ਉਹ ਵਿਚਾਰੀ ਬੈਠ ਗਈ ਤੇ ਅੰਦਰ ਉਹਦੇ ਪਰਿਵਾਰ ਸੀਗਾ, ਸਹੁਰਾ ਪਰਿਵਾਰ ਸੀਗਾ ਜਿਹੜਾ, ਤੇ ਅੰਦਰ ਹੀ ਬਸ ਉਹਦੇ ਵਿੱਚ ਆਵਾਜ਼ ਨਹੀਂ ਆਈ ਹੈਗੀ, ਅੰਦਰ ਬਸ ਮਰੀ ਹੋਈ ਦੇਖੀ ਹੈ ਸਾਰੇ ਗੁਆਂਢੀਆਂ ਨੇ। ਜਦੋਂ ਸਾਰੇ ਗੁਆਂਢੀ ਅੰਦਰ ਜਾਣ ਲੱਗੇ, ਇੱਕ ਵਾਰੀ ਦੇਖ ਲਿਆ, ਫਿਰ ਉਹਦੀ ਬੁੜੀ ਕਹਿਣ ਲੱਗੀ ਬਾਹਰ ਨਿਕਲੋ, ਬਾਹਰ ਨਿਕਲੋ, ਕਹਿੰਦੀ ਮੈਨੂੰ ਘਬਰਾਹਟ ਹੋ ਰਹੀ ਹੈ। ਕੋਈ ਜਨਾਨੀ ਅੰਦਰ ਨਹੀਂ ਵੜਨ ਦਿੱਤੀ ਹੈਗੀ ਉਸ ਟਾਈਮ।
ਕੀ ਨਾਮ ਸੀ ਲੜਕੀ ਦਾ?
ਲੜਕੀ ਦਾ ਤਨੂ ਨਾਮ ਸੀ ਜੀ।
ਕਿੱਥੋਂ ਆਈ ਸੀ ਇਹ?
ਇਹ ਹਿਮਾਚਲ ਤੋਂ ਦੱਸਦੇ ਨੇ, ਕੋਟਲੀ ਕੂਟਲੀ ਪਿੰਡ ਆ ਜੀ।
ਅੱਛਾ, ਉੱਥੋਂ ਲਵ ਮੈਰਿਜ ਕਰਾਈ ਸੀ ਮੁੰਡੇ ਨੇ?
ਨਹੀਂ, ਲਵ ਮੈਰਿਜ ਤਾਂ ਨਹੀਂ ਹੈਗੀ, ਮਤਲਬ ਆਨੰਦ ਕਾਰਜ ਕਰਵਾਏ ਹੋਏ ਨੇ ਉਹਨਾਂ ਦੇ।
ਕੀ ਨਾਮ ਸੀ ਮੁੰਡੇ ਦਾ, ਇਹਦੇ ਘਰ ਵਾਲੇ ਦਾ?
ਕ੍ਰਿਸ਼ਨ ਨਾਮ ਦੱਸਦੇ ਨੇ ਜੀ।
ਇਹਦੇ ਘਰ ਵਾਲੇ ਦਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਸੀ, ਉਹ ਮਾਰੀ ਉਹਨੂੰ?
ਹਾਂਜੀ, ਸਾਰਾ ਵਿਹੜਾ ਇਹੀ ਗੱਲ ਕਹਿ ਰਿਹਾ ਵੀ ਉਹਨੂੰ ਮਾਰਿਆ, ਉਹਨੇ ਆਪਣੇ ਆਪ ਨਹੀਂ ਆਤਮ ਹੱਤਿਆ ਕਰੀ, ਪਰ ਉਹਨੂੰ ਮਾਰਿਆ ਗਿਆ। ਸਾਰੇ ਇਹੀ ਗੱਲ ਕਹਿ ਰਹੇ ਨੇ, ਆਪਾਂ ਵੀ ਇਹੀ ਗੱਲ ਕਹਿ ਰਹੇ ਜੀ ਮਾਰਿਆ। ਦੇਖੋ, ਜੇ ਉਹਨੇ ਗਲ ਫਾਹਾ ਲਿਆ ਹੁੰਦਾ ਤਾਂ ਫਿਰ ਉਹ ਉੱਪਰ ਟੰਗੀ ਹੁੰਦੀ, ਕਿਉਂਕਿ ਉਹਦੀ ਡੈਥ ਬੋਡੀ ਨੀਚੇ ਪਈ ਸੀਗੀ।
ਕਿਸੇ ਨੇ ਦੇਖੀ ਨਹੀਂ ਉਹਨੂੰ ਵੀ ਟੰਗੀ ਸੀ, ਕੀ ਸੀ?
ਨਾ, ਕਿਸੇ ਨੇ ਨਹੀਂ ਦੇਖੀ ਜੀ, ਕਿਸੇ ਗੁਆਂਢੀ ਨੇ ਨਹੀਂ ਦੇਖੀ, ਕਿਸੇ ਪੜੋਸੀ ਨੇ ਨਹੀਂ ਦੇਖੀ ਹੈਗੀ ਉਹ। ਮਤਲਬ ਜਦੋਂ ਸਾਰੇ ਦੇਖਣ ਗਏ ਨੇ, ਉਹ ਨੀਚੇ ਪਈ ਸੀਗੀ ਮੰਜੇ ਦੇ ਉੱਤੇ ਪਈ ਸੀ ਨਾ, ਮੰਜੇ ਦੇ ਉੱਤੇ ਪਈ ਸੀਗੀ। ਤੇ ਮੈਨੂੰ ਉਸ ਟਾਈਮ ਨਹੀਂ ਪਤਾ ਸੀਗਾ ਮੌਕੇ ਤੇ, ਜੋ ਮੈਨੂੰ ਤੀਜੇ ਦਿਨ ਪਤਾ ਲੱਗਿਆ। ਜਦੋਂ ਮੈਨੂੰ ਤੀਜੇ ਦਿਨ ਪਤਾ ਲੱਗਿਆ ਤਾਂ ਫਿਰ ਮੈਂ ਨਹੀਂ ਬਰਦਾਸ਼ਤ ਹੋਇਆ ਹੈਗਾ ਤੇ ਮੈਂ 100 ਨੰਬਰ ਤੇ ਫੋਨ ਮਾਰ ਕੇ ਫਿਰ ਮੈਂ ਬੁਲਾਈ ਸੀਗੀ ਪੁਲਿਸ।
ਇਹ ਸਰ ਨਾ ਇੱਕ ਮਤਲਬ ਕਿ ਤਨੂ ਨਾਂ ਦੀ ਲੜਕੀ ਹੈ ਜਿਹੜੀ, ਤਨੂ ਪੁੱਤਰੀ ਰਜੇਸ਼ ਕੁਮਾਰ, ਵਾਸੀ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀਗੀ। ਇਹਦਾ ਇੰਸਟਾਗ੍ਰਾਮ ਦੇ ਜ਼ਰੀਏ ਹੀ ਇੱਥੇ ਰਹਿੰਦੇ ਇੱਕ ਲੜਕੇ ਕ੍ਰਿਸ਼ਨ ਸਿੰਘ ਪੁੱਤਰ ਬਲਜੀਤ ਸਿੰਘ ਨਾਲ ਮੈਰਿਜ ਹੋਈ ਸੀਗੀ। ਠੀਕ ਠਾਕ ਚੱਲ ਰਿਹਾ ਸੀ, ਮੈਰਿਜ ਨੂੰ ਇੱਕ ਪੂਰਾ ਸਾਲ ਹੋ ਗਿਆ ਸੀ। ਪਰ ਇਹ ਜਿਹੜਾ ਕ੍ਰਿਸ਼ਨ ਸਿੰਘ ਹੈਗਾ, ਇਹ ਆਪਣੀ ਨਾਨੀ ਜਿਹੜੀ ਜਸਵੰਤ ਕੌਰ ਕੋਲ ਇੱਥੇ ਰਹਿ ਰਿਹਾ ਸੀਗਾ ਜੀ ਪਿੰਡ ਧਨੇਠੇ। ਤੇ ਥੋੜ੍ਹਾ ਚਿਰ ਇਹਨਾਂ ਦੇ ਵਿਆਹ ਦਾ ਚੰਗਾ ਚੱਲਿਆ ਤੇ ਹੁਣ ਗੁਆਂਢੀਆਂ ਦੇ ਪੁੱਛਣ ਕਾਰਨ ਜਾਂ ਹੁਣ ਪਤਾ ਲੱਗ ਰਿਹਾ ਕਿ ਉਹਨਾਂ ਦਾ ਜਿਹੜੇ ਹਾਲਾਤ ਸਹੀ ਨਹੀਂ ਸੀਗੇ, ਜਿਹਦੀ ਮੌਤ ਆ ਜਿਹੜੀ 5 ਤਰੀਕ ਨੂੰ 5/2/2026 ਨੂੰ ਹੋਈ ਆ। ਪਰ ਸਾਨੂੰ ਕੰਪਲੇਂਟ 7/2/26 ਨੂੰ ਕੰਟਰੋਲ ਰੂਮ ਦੇ ਜ਼ਰੀਏ 112 ਤੋਂ ਕੰਪਲੇਂਟ ਮਿਲੀ ਆ। ਕੋਈ ਇੱਥੇ ਮਾਲਕ ਨਹੀਂ ਸੀ, ਕੋਈ ਮਦਈ ਨਹੀਂ ਸੀ, ਕਿਸੇ ਨੇ ਸਾਨੂੰ ਇਹਦੇ ਬਾਰੇ ਕੋਈ ਸਟੇਟਮੈਂਟ ਪੂਰੀ ਨਹੀਂ ਦਿੱਤੀ। ਹੁਣ ਕੱਲ੍ਹ ਜਾ ਕੇ ਇਹਦੀ ਮਾਤਾ ਦੀ ਜਿਹੜੀ ਸਟੇਟਮੈਂਟ ਲਿਖੀ ਆ ਜਾ ਕੇ, ਇਹ ਨਾਲਾਗੜ੍ਹ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਸੀ ਸਰ। ਇਹ ਜਾਂਚ ਦਾ ਵਿਸ਼ਾ ਜੀ, ਅਜੇ ਕੋਈ ਕਹਿ ਰਿਹਾ ਕਿ ਪੱਖੇ ਨਾਲ ਲਮਕ ਕੇ ਮਰੀ ਸੀ, ਕੋਈ ਕਹਿ ਰਿਹਾ ਥੱਲੇ ਮਾਰੀ ਗਈ ਹੈ, ਪਰ ਇਹਦੇ ਵਿੱਚ ਆਈਜ਼ ਵਿਟਨੈਸ ਕੋਈ ਨਹੀਂ ਹੈਗਾ ਜੀ ਜਿਹਨੇ ਦੇਖੀ ਹੋਵੇ। ਇਹ ਜਾਂਚ ਦਾ ਵਿਸ਼ਾ, ਜਾਂਚ ਦੇ ਵਿਸ਼ੇ ਮੁਤਾਬਕ ਜਿੱਧਰ ਹੀ ਕਾਰਵਾਈ ਜਾਊਗੀ, ਦੋਸ਼ੀਆਂ ਨੂੰ, ਕਿਸੇ ਵੀ ਦੋਸ਼ੀ ਨੂੰ ਬਖਸ਼ਿਆ ਨਹੀਂ ਜਾਊਗਾ ਜੀ। ਪੂਰੀ ਕਾਰਵਾਈ ਲਿਆ ਕੇ ਜਿਹੜਾ ਕਿਸੇ ਨੇ ਡੈੱਡ ਬੋਡੀ ਦਾ ਮੈਡੀਕਲ ਨਹੀਂ ਕਰਵਾਇਆ ਸੀ, ਨਾ ਹੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ ਜੀ ਉਸ ਸਮੇਂ ਤੇ।
ਮੈਡੀਕਲ ਵੀ ਨਹੀਂ ਕਰਾਇਆ ਡੈੱਡ ਬੋਡੀ ਦਾ?
ਤੇ ਹੁਣ ਸੰਸਕਾਰ ਹੋ ਚੁੱਕਾ ਹੈ, ਕਲੂ ਉਹਦੇ ਲਗਭਗ ਖਤਮ ਨੇ, ਪਰ ਫਿਰ ਵੀ ਪੂਰੀ ਜਾਂਚ ਕਰਕੇ ਸੀਨੀਅਰ ਅਫਸਰ ਇਸ ਚੀਜ਼ ਨੂੰ ਸਾਰੇ ਲੱਗੇ ਹੋਏ ਆ ਜੀ। ਮੇਰੇ SHO ਸਾਹਿਬਾਨ ਸਦਰ ਸਮਾਣਾ ਤੇ ਮੇਰੇ ਚੌਂਕੀ ਇੰਚਾਰਜ ਸਬ ਸਰਦਾਰ ਉਪਕਾਰ ਸਿੰਘ ਜੀ ਤੇ ਸਾਰੇ ਹੀ ਜਿੰਨੀ ਢੁਕਵੀਂ ਕੋਈ ਜਿਹੜੀ ਸਹਾਇਤਾ ਸਾਰੀ ਅਸੀਂ ਕੱਢ ਕੇ ਦੋਸ਼ੀਆਂ ਨੂੰ ਮਤਲਬ ਕਿ ਪੂਰੀ ਸਜ਼ਾ ਦਿਵਾਵਾਂਗੇ ਸਰ।
Chardikla Time TV ਲਈ ਸਮਾਣਾ ਤੋਂ ਸੁਖਜਿੰਦਰ ਸਿੰਘ ਕੁਲਾਰਾ ਦੀ ਵਿਸ਼ੇਸ਼ ਰਿਪੋਰਟ।